ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ Benipal ਬੁਟੀਕ ਦੇ ਵਿੱਚ। ਸਾਡੇ ਚੈਨਲ ਨੂੰ subscribe ਕਰ ਲਓ, like ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿਓ। ਅਸੀਂ ਲੈ ਕੇ ਆਏ ਹਾਂ ਸਮਰ ਕਲੈਕਸ਼ਨ, ਗਰਮੀਆਂ ਵਾਲੇ ਸੂਟ। ਸਾਡੀ ਇਹ ਪਹਿਲੀ ਵੀਡੀਓ ਆ, ਸਾਨੂੰ ਸਪੋਰਟ ਕਰਿਓ ਤੇ ਲਾਈਕ ਕਰਿਓ, ਵੱਧ ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ। ਆਜੋ ਜੀ ਆਪਾਂ ਸੂਟ ਦੇਖੀਏ। ਆਹ ਸਾਡਾ ਇਹ ਪਹਿਲਾ ਸੂਟ ਹੈ। ਸਟੱਫ ਰਹੂਗਾ ਜੀ ਕਾਟਨ ਤੇ ਇਹਦੇ ਵਰਕ ਕੀਤਾ ਹੋਇਆ ਸੂਟ ਹੈ ਜੀ, ਪੌਂਚੇ ਵੀ ਵਰਕ ਕੀਤੇ ਹੋਏ ਨੇ। ਇਹ ਦੇਖੋ ਤੁਸੀਂ ਸੂਟ, ਘੇਰਾ ਵਰਕ ਹੋਇਆ ਹੋਇਆ ਜੀ, ਠੀਕ ਹੈ ਜੀ। ਤੇ ਇਹਦੇ ਗਲੇ ਤੇ ਵੀ ਵਰਕ ਕੀਤਾ ਹੋਇਆ ਜੀ। ਆਹ ਦੇਖੋ ਜੀ, ਗਲਾ ਵੀ ਵਰਕ ਹੈ ਤੇ ਘੇਰਾ ਵੀ ਵਰਕ ਹੈ ਜੀ। ਮਸਟਰਡ ਯੈਲੋ ਕਲਰ ਹੈ ਇਹ ਜੀ। ਇਹਦੇ ਸਲਵਾਰ ਦੇ ਪੌਂਚੇ ਤੇ ਵੀ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਤੇ ਇਸ ਦੀ ਚੁੰਨੀ ਮਸਲੀਨ ਕਾਟਨ ਦੀ ਚੁੰਨੀ ਆ ਜੀ, ਤੇ ਇਹ ਵੀ ਲੈਸ ਦੇ ਨਾਲ ਰੈਡੀ ਕੀਤੀ ਹੋਈ ਹੈ ਚੁੰਨੀ। ਜੇਕਰ ਤੁਹਾਨੂੰ ਸੂਟ ਪਸੰਦ ਨੇ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਡੀ ਐਮ ਕਰ ਸਕਦੇ ਹੋ। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਤੁਸੀਂ ਘਰ ਆ ਕੇ ਖਰੀਦਣਾ ਚਾਹੁੰਦੇ ਹੋ ਬੁਟੀਕ ਤੇ, ਤਾਂ ਤੁਸੀਂ ਪ੍ਰੈਸਟਾਈਨ ਵਿਲੇਜ ਅਲੌਡ ਨੀਅਰ ਪ੍ਰੈਸਟਾਈਨ ਮਾਲ ਖੰਨਾ ਤੇ ਗੋਬਿੰਦਗੜ੍ਹ ਜੀ। ਸਾਡੀ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ। ਇਸ ਦੇ ਵਿੱਚ ਤਿੰਨ ਕਲਰ ਆਉਣਗੇ ਜੀ। ਇਸ ਦੇ ਵਿੱਚ ਹੋਰ ਤਿੰਨ ਕਲਰ ਆਉਣਗੇ ਜੀ। ਆਹ ਦੇਖੋ ਜੀ, ਬਲੈਕ ਕਲਰ, ਮਹਿਰੂਨ ਕਲਰ ਹੈ ਜੀ ਇੱਕ, ਇੱਕ ਬਲੂ ਕਲਰ ਹੈ ਜੀ। ਆਹ ਦੇਖੋ, ਇਹਦੇ ਘੇਰਾ ਕੱਢਿਆ ਹੋਇਆ ਜੀ, ਨੈਕ ਕੱਢਿਆ ਹੋਇਆ ਤੇ ਸਲਵਾਰ ਤੇ ਵੀ ਵਰਕ ਆ ਜੀ, ਤੇ ਚੁੰਨੀ ਲੈਸ ਦੇ ਨਾਲ ਰੈਡੀ ਕੀਤੀ ਹੋਈ ਹੈ ਜੀ। ਦੇਖ ਸਕਦੇ ਹੋ ਤੁਸੀਂ। ਪਲੀਜ਼ ਇਹਨਾਂ ਚੋਂ ਜੇ ਤੁਹਾਨੂੰ ਕੋਈ ਪਸੰਦ ਆ, ਪਲੀਜ਼ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਡੀ ਐਮ ਕਰ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਫ੍ਰੀ ਆ ਜੀ ਤੁਹਾਨੂੰ। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟ ਕਰਕੇ ਵੀ ਖਰੀਦ ਸਕਦੇ ਹੋ।
ਹਾਂਜੀ, ਤੁਸੀਂ ਦੇਖ ਚੁੱਕੇ ਹੋ ਸੂਟ, ਇਹਦੇ ਵਿੱਚ ਚਾਰ ਕਲਰ ਅਵੇਲੇਬਲ ਨੇ ਜੀ ਸਾਡੇ ਕੋਲੇ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਡੀ ਐਮ ਕਰ ਸਕਦੇ ਹੋ। WhatsApp ਦਾ ਨੰਬਰ ਹੈਗਾ ਜੀ seven nine eight six one one zero one seven one। ਅਗਰ ਤੁਸੀਂ ਵਿਜ਼ਿਟ ਕਰਕੇ ਲੈਣਾ ਚਾਹੁੰਦੇ ਹੋ ਤਾਂ ਵਿਜ਼ਿਟ ਵੀ ਕਰ ਸਕਦੇ ਹੋ। ਇਹਦੇ ਵਿੱਚ ਕਲਰ ਆ ਗਿਆ ਇੱਕ mustard yellow, blue colour, black colour ਤੇ ਮਹਿਰੂਨ ਕਲਰ ਜੀ। ਹਾਂਜੀ, ਦੋ ਸੂਟ ਸਾਡੇ ਕੋਲੇ ਹੋਰ ਨੇ, ਇਹਦੇ ਵਿੱਚ ਸਿਰਫ ਦੋ ਹੀ ਕਲਰ ਨੇ ਜੀ। ਇਹਦਾ ਸਟੱਫ ਹੈਗਾ ਮਸਲੀਨ ਕਾਟਨ ਤੇ ਦੁਪੱਟਾ ਵੀ ਮਸਲੀਨ ਕਾਟਨ ਦਾ ਹੀ ਰਹੂਗਾ। ਦੇਖੋ, ਆਹ ਸੂਟ ਆ ਜੀ, ਇਹ ਆਲ ਓਵਰ ਸੂਟ ਆ ਜੀ ਪੰਜ ਮੀਟਰ। ਤੇ ਸਾਰੇ ਸੂਟਾਂ ਦੇ ਉੱਪਰ ਨਾ ਦੇਖੋ ਸਟੈਂਪ ਜ਼ਰੂਰ ਲੱਗੀ ਵੀ ਹੋਊਗੀ, ਕੋਈ ਡੁਪਲੀਕੇਟ ਕੱਪੜਾ ਨਹੀਂ ਹੈਗਾ ਜੀ ਇਹ। ਆਹ ਦੇਖੋ ਕਲਰ ਇਹਦੇ ਵਿੱਚ, ਇਹਦੇ ਨਾਲ ਮਸਲੀਨ ਕਾਟਨ ਦਾ ਹੀ ਦੁਪੱਟਾ ਹੋਊਗਾ। ਆਹ ਦੇਖੋ, ਸਾਡਾ ਕੰਮ ਜੀ ਫੁੱਲ ਟਰਸਟਡ ਕੰਮ ਆ ਜੀ ਸਾਡਾ। ਠੀਕ ਹੈ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ, ਆਨਲਾਈਨ ਪੇਮੈਂਟ ਹੀ ਹੋਊਗੀ ਜੀ ਇਹਨਾਂ ਦੀ ਸੂਟਾਂ ਦੀ। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ, ਸਾਡਾ ਫੁੱਲ ਟਰਸਟ ਵਾਲਾ ਕੰਮ ਹੈ ਜੀ। ਇੱਕ ਕਲਰ ਇਹਦੇ ਵਿੱਚ ਆ ਸੀਗਾ ਜੀ, ਦੋਨੇ ਕਲਰ ਬਹੁਤ ਪਿਆਰੇ ਨੇ ਜੀ। ਇਹਦੇ ਨਾਲ ਦੁਪੱਟਾ ਆ ਸੀਗਾ ਜੀ। ਪਲੀਜ਼ ਇਹਨਾਂ ਚੋਂ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਡੀ ਐਮ ਕਰ ਸਕਦੇ ਹੋ। ਇਹ ਦੋਏ ਕਲਰ ਨੇ ਜੀ, ਪਲੀਜ਼ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਡੀ ਐਮ ਕਰੋ ਜੀ। ਆਹ ਦੇਖੋ, ਇਹ 'ਚ ਦੋ ਕਲਰ ਆ ਗਏ ਜੀ, ਇੱਕ ਕਲਰ ਆ ਆ ਗਿਆ ਤੇ ਇੱਕ ਕਲਰ ਆ ਆ ਗਿਆ। ਦੋਨੇ ਕਲਰ ਬਹੁਤ ਸੋਹਣੇ ਨੇ ਜੀ। ਦੁਪੱਟਾ ਇਹਦੇ ਨਾਲ ਆ ਸੀ। ਹਾਂਜੀ, ਆ ਇੱਕ ਵਾਰ ਫੇਰ ਤੋਂ ਦੁਬਾਰਾ ਤੁਹਾਨੂੰ ਰਿਪੀਟ ਕਰਵਾ ਦਿੰਨੇ ਆ ਜੀ। ਬਲੈਕ ਸੂਟ ਆ ਜੀ, ਪੌਂਚੇ ਵੀ ਵਰਕ, ਘੇਰਾ ਵਰਕ, ਨੈਕ ਵਰਕ ਤੇ ਦੁਪੱਟਾ ਲੈਸ ਨਾਲ ਰੈਡੀ ਹੈ। ਇਹਦੇ ਵਿੱਚ ਚਾਰ ਕਲਰ ਆ ਗਏ ਜੀ। ਮਹਿਰੂਨ ਕਲਰ ਆ ਗਿਆ, ਮਸਟਰਡ ਯੈਲੋ ਤੇ ਬਲੂ ਕਲਰ ਆ ਗਿਆ। ਇਹਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਡੀ ਐਮ ਕਰ ਸਕਦੇ ਹੋ। ਤੇ ਆਹ ਵਾਲੇ ਦੋ ਸੂਟ ਆ ਗਏ ਜੀ ਇੱਕ, ਇਹ ਵੀ ਕਲਰ ਬਹੁਤ ਪਿਆਰੇ ਨੇ ਜੀ, ਇਹ ਵੀ ਤੁਸੀਂ ਲੈ ਸਕਦੇ ਹੋ। ਆਹ ਵਾਲੇ ਸੂਟ ਤਾਂ ਜੀ ਗਰਲਿਸ਼ ਲੁੱਕ ਵਾਲੇ ਸੂਟ ਨੇ, ਵੈਸੇ ਕੋਈ ਵੀ ਸਟਿਚ ਕਰਵਾ ਸਕਦਾ ਸੂਟ, ਸਾਰਿਆਂ ਦੇ ਕਲਰ ਬਹੁਤ ਵਧੀਆ ਨੇ ਜੀ। ਸਟਿਚਿੰਗ ਅਵੇਲੇਬਲ ਹੈ ਜੀ, ਅਗਰ ਕਿਸੇ ਨੇ ਸਟਿਚ ਕਰਵਾ ਕੇ ਲੈਣਾ ਤਾਂ ਅਸੀਂ ਸਟਿਚ ਕਰਕੇ ਵੀ ਦੇ ਸਕਦੇ ਹਾਂ ਜੀ ਤੁਹਾਨੂੰ ਸੂਟ।
ਵਿਜ਼ਿਟ ਕਰਨਾ ਤਾਂ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਜੀ ਸਾਡੇ ਕੋਲੇ ਆ ਕੇ ਬੁਟੀਕ ਤੇ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਸਾਡੇ ਚੈਨਲ ਨੂੰ subscribe ਜ਼ਰੂਰ ਕਰ ਲਓ ਜੀ, ਲਾਈਕ, ਕਮੈਂਟ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਓ ਜੀ। ਪਲੀਜ਼ ਸਾਨੂੰ ਵੀ ਸਪੋਰਟ ਕਰੋ ਜੀ। Thank you so much ਜੀ।